ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 8 ਵਜੇ ਦਾ, ਕੰਮ ਸ਼ੁਰੂ ਹੋਏ ਪਏ ਨੇ, ਸਵੇਰ ਦਾ ਰੂਟੀਨ ਸ਼ੁਰੂ ਹੋਇਆ ਪਿਆ। ਮੈਂ ਆਈ ਸੀ ਇੱਧਰ ਬਾਹਰ ਵਾਲੀ ਕਿਚਨ ਵਿੱਚ ਦਾਲ ਕੱਢਣ, ਹਰੀ ਮੂੰਗੀ ਸਾਬਤ ਦਾਲ ਆ, ਵੱਡੀ ਪੀਪੀ ਵਿੱਚ ਇੱਧਰ ਪਾਈ ਹੋਈ ਆ। ਫਿਰ ਉਧਰ ਛੋਟੇ ਕੰਟੇਨਰ ਵਿੱਚ ਕੱਢ ਕੇ ਲੈ ਜਾਣੀ ਹੁੰਦੇ ਆ, ਇਹ ਭਰ ਦਾਣੇ ਹੁੰਦੇ ਆ। ਉਧਰ ਕੋਲੋਂ ਚੀਜ਼ ਚੱਕਣੀ ਸੌਖੀ ਰਹਿੰਦੀ ਹੈ। ਇਹ ਨਾ 2 ਸਾਲ ਪੁਰਾਣੀ ਦਾਲ ਆ, ਪਿਛਲੇ ਤੋਂ ਪਿਛਲੇ ਸਾਲ ਦੀ ਹਰੀ ਮੂੰਗੀ, ਸਾਬਤ ਮੂੰਗੀ ਸਾਡੇ ਘਰ ਦੀ ਹੋਈ ਸੀਗੀ। ਉਹ 2 ਸਾਲ ਪੁਰਾਣੀ ਦਾਲ ਆ, ਪਰ ਅਸੀਂ ਹੁਣ ਤੱਕ ਇਹਨੂੰ ਖਾ ਰਹੇ ਹਾਂ, ਖਰਾਬ ਬਿਲਕੁਲ ਵੀ ਨਹੀਂ ਹੋਈ। ਇਹਦੇ ਵਿੱਚ ਪਾਈਆਂ ਹੋਈਆਂ ਨੇ ਗੋਲੀਆਂ ਹਨਾ, ਜਿਹੜੀ ਮੈਂ ਤੁਹਾਨੂੰ ਗੋਲੀਆਂ ਦੱਸੀ, ਮੂੰਗ ਦਾ ਰਸ ਜਾਂ ਫਾਰਤ ਦੀਆਂ ਗੋਲੀਆਂ, ਉਹ ਪਾਈਆਂ ਹੋਈਆਂ ਨੇ, ਉਹਦੇ ਕਰਕੇ ਖਰਾਬ ਨਹੀਂ ਹੋਈ ਦਾਲ। ਨਾਲ ਇੱਧਰ ਬਾਹਰ ਵਾਲੀ ਕਿਚਨ 'ਚ ਗਰਮੀ 'ਚ ਪਈ ਰਹਿੰਦੀ, ਗਰਮੈਸ਼ ਜ਼ਿਆਦਾ ਇੱਧਰ, ਤਾਂ ਵੀ ਨਹੀਂ ਖਰਾਬ ਹੋਈ ਹੈਗੀ ਦਾਲ। ਸ਼ੁਰੂ 'ਚ ਪਹਿਲਾਂ ਹੀ ਤੁਸੀਂ ਗੋਲੀਆਂ ਪਾ ਦਿਓ, ਇਹ ਨਾ ਹੋ ਜੇ ਖਰਾਬ ਹੋਈ ਚੀਜ਼ ਫੇਰ ਪਾਓ, ਫਿਰ ਇੱਕ ਵਾਰ ਜੋ ਖਰਾਬ ਹੋ ਗਈ ਫੇਰ ਨਹੀਂ ਤੁਸੀਂ ਉਹਨੂੰ ਬਚਾ ਸਕਦੇ। ਪਹਿਲਾਂ ਹੀ ਜਦੋਂ ਤੁਸੀਂ ਕੋਈ ਦਾਲ ਚੌਲ ਬਾਜ਼ਾਰ ਚੋਂ ਲਿਆਉਂਦੇ ਹੋ, ਉਹਦੀ ਗੋਲੀਆਂ ਪਾ ਦਿਓ, ਫਿਰ ਉਹ ਖਰਾਬ ਨਹੀਂ ਹੁੰਦੀ ਹੈਗੀ। ਚੌਲਾਂ 'ਚ ਪਾਓ, ਸੁੱਕੀਆਂ ਦਾਲਾਂ 'ਚ ਪਾਓ ਹੈ ਨਾ, ਫਿਰ ਆਪਣੇ ਖਾਣ ਵਾਲੀਆਂ ਚੀਜ਼ਾਂ, ਖਾਣ ਵਾਲਾ ਰਾਸ਼ਨ ਖਰਾਬ ਨਹੀਂ ਹੁੰਦਾ ਹੈਗਾ। ਔਰ ਗੋਲੀਆਂ ਦਾ ਆਪਣੇ 'ਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਨਾਂ ਦਾ। ਮੈਂ ਤਾਂ ਬਹੁਤ ਸਾਲਾਂ ਤੋਂ ਇਹ ਗੋਲੀਆਂ ਯੂਜ਼ ਕਰਦੀ ਹਾਂ, ਕਦੇ ਵੀ ਦਾਲ ਚੌਲ ਕੁਛ ਵੀ ਖਰਾਬ ਨਹੀਂ ਹੋਇਆ। ਚੱਲਦੇ ਹਾਂ ਅੰਦਰ, ਸ਼ੁਰੂ ਕਰਦੇ ਕੰਮ, ਸ਼ੁਰੂ ਕਰੇ ਪਏ ਨੇ ਆਲਰੇਡੀ। ਮੈਂ ਦਲੀਆ ਬਣਾ ਕੇ ਆਈ ਸੀ, ਕਰਦੀ ਹਾਂ ਆਪਣਾ ਬ੍ਰੇਕਫਾਸਟ, ਦਲੀਆ ਖਾਂਦੀ ਹਾਂ, ਹੁਣ ਦਲੀਆ ਬਣਿਆ ਪਿਆ। ਇਧਰ ਮੈਂ ਬਣਾ ਲਈ ਆਲੂ ਪਕੌੜਿਆਂ ਦੀ ਸਬਜ਼ੀ। ਕਦੇ ਕਦੇ ਨਾ ਆਲੂ ਪਕੌੜੇ ਸਬਜ਼ੀ ਬਹੁਤ ਸਵਾਦ ਲੱਗਦੀ, ਇਹ ਲੱਗਦੀ ਗਰਮੀਆਂ ਵਿੱਚ ਸਵਾਦ ਆ, ਸਰਦੀਆਂ ਵਿੱਚ ਇਹ ਸਬਜ਼ੀ ਸਵਾਦ ਨਹੀਂ ਲੱਗਦੀ। ਅਤੇ ਇੱਧਰ ਬਣ ਗਿਆ ਮੇਰਾ ਦਲੀਆ। ਦਲੀਆ ਬਣਾ ਕੇ ਮੈਂ ਥੋੜ੍ਹਾ 10-15 ਮਿੰਟ ਲਈ ਰੈਸਟ 'ਤੇ ਰੱਖ ਦਿੰਦੀ ਤਾਂ ਕਿ ਥੋੜ੍ਹਾ ਸੈਟਲ ਡਾਊਨ ਜਿਹਾ ਹੋ ਜੇ। ਦੁੱਧ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਇਹਦੇ ਵਿੱਚ, ਆਲਮੋਸਟ ਪਾਣੀ 'ਚ ਹੀ ਕੁੱਕ ਕਰਦੀ ਹਾਂ, ਥੋੜ੍ਹਾ ਜਿਹਾ ਦੁੱਧ ਪਾਉਂਦੀ ਬਾਅਦ ਵਿੱਚ। ਕਣਕ ਦਾ ਦਲੀਆ ਇਹ। ਤੇ ਹੁਣ ਮੈਂ ਧੋ ਰਹੀ ਸੀ ਆਹ ਵਾਲੀ ਸਿੰਕ। ਇੱਕ 'ਚ ਅਸੀਂ ਬਾਸਕਟ ਰੱਖ ਦਿੰਦੇ ਭਾਂਡਿਆਂ ਵਾਲੀ, ਉਹ ਫਿਰ ਮੇਰੇ ਤੋਂ ਡੇਲੀ ਧੋਤੇ ਨਹੀਂ ਜਾਂਦੀ। ਮੈਂ ਬਹੁਤ ਕੋਸ਼ਿਸ਼ ਕਰਦੀ ਕਿ ਮੈਂ ਡੇਲੀ ਧੋ ਦਿਆ ਕਰਾਂ, ਪਰ ਉਹ 'ਚ ਬਾਸਕਟ ਹੁੰਦੀ ਹੈ, ਫਿਰ ਮੈਨੂੰ ਬਸ ਘੋਲ ਹੋ ਜਾਂਦੀ ਵੀ ਚਲੋ ਫੇਰ ਧੋਊਂ, ਵੀ ਡੇਲੀ ਡੇਲੀ ਇਹਨੂੰ ਕੀ ਹੋਇਆ, ਕਿਹੜਾ ਯੂਜ਼ ਕਰੀ ਹੈ ਨਾ, ਐਂ ਹੋ ਜਾਂਦਾ। ਫਿਰ ਮੈਂ ਹਫ਼ਤੇ ਤੋਂ ਧੋਂਦੀ ਹੁੰਦੀ ਹਾਂ, ਕਈ ਵਾਰ ਹਫ਼ਤੇ ਤੋਂ 2-4 ਦਿਨ ਜ਼ਿਆਦਾ ਵੀ ਲੰਘ ਜਾਂਦੇ, ਕੋਈ ਫਿਕਸ ਟਾਈਮ ਨਹੀਂ ਹੈਗਾ ਗਾ। ਪਰ ਜਦੋਂ ਚਲੋ ਮੈਨੂੰ ਲੱਗੇ ਵੀ ਮੈਂ ਧੋਣੀ ਆ, ਗੰਦੀ ਹੋਈ ਪਈ ਆ, ਧੋ ਦਿੰਦੀ ਹੁੰਦੀ ਹਾਂ। ਪਰ ਹਫ਼ਤੇ 10 ਦਿਨਾਂ 'ਚ ਇੱਕ ਵਾਰ ਧੋਤੀ ਜਾਂਦੀ ਹੁੰਦੀ ਹੈ, ਨਹੀਂ ਤਾਂ ਬਾਸਕਟ ਜਦੋਂ ਖਾਲੀ ਹੁੰਦੀ ਹੈ, ਭਾਂਡੇ ਚੱਕਦਾ ਮੈਂ ਨਾ ਕਈ ਵਾਰ ਪਾਣੀ ਡੋਲ ਕੇ ਇਹਦੇ ਵਿੱਚ ਵਾਈਪਰ ਮਾਰ ਦਿੰਦੀ ਹੁੰਦੀ, ਪਾਣੀ ਮੈਂ ਜ਼ਰੂਰ ਡੋਲ ਦਿੰਦੀ ਹੁੰਦੀ ਖੁੱਲ੍ਹਾ ਇਹਦੇ ਵਿੱਚ। ਬਸ ਇਹ ਮੈਂ ਵਿਮ ਲਿਕੁਇਡ ਨਾਲ ਹੀ ਵਾਸ਼ ਕਰਦੀ ਹੁੰਦੀ ਹਾਂ। ਬਾਅਦ ਵਿੱਚ ਮੈਂ ਸਟੀਲ ਵੂਲ ਜ਼ਰੂਰ ਮਾਰੂ, ਕਿਉਂਕਿ ਜਦੋਂ ਆਪਾਂ ਕੋਈ ਵੀ ਸਟੀਲ ਦੀ ਚੀਜ਼, ਪਾਣੀ ਰੋਜ਼ ਗਿਰਦਾ ਪਰ ਆਪਾਂ ਉਹਨੂੰ ਵਾਸ਼ ਨਹੀਂ ਕਰਦੇ ਨਾ, ਥੋੜ੍ਹੇ ਜਿਹੇ ਹਾਰਡ ਵਾਟਰ ਦੇ ਸਟੇਨਸ ਜਿਹੇ ਆ ਜਾਂਦੇ ਨੀਚੋਂ, ਉਹਦਾ ਬੇਸ ਹਾਰਡ ਹਾਰਡ ਜਿਹਾ ਹੋਣ ਲੱਗ ਜਾਂਦਾ। ਫਿਰ ਜੋ ਸਟੀਲ ਵੂਲ ਮਾਰਦਾ ਨਾ, ਫਿਰ ਉਹ ਨਾ ਸਾਫ਼ ਰਹਿੰਦਾ। ਬਸ ਇਹੀ ਹੈ ਕਿ ਚੀਜ਼ਾਂ ਦੀ ਆਪਾਂ ਗੌਰ ਕਰਦੇ ਰਹੀਏ, ਟਾਈਮ 'ਤੇ ਸਫਾਈ ਕਰਦੇ ਰਹੀਏ, ਫਿਰ ਆਪਣੀ ਜਿਹੜੀ ਚੀਜ਼ ਆ ਖਰਾਬ ਨਹੀਂ ਹੁੰਦੀ ਹੈਗੀ। ਜੇ ਬਿਲਕੁਲ ਗੌਰ ਹੀ ਨਹੀਂ ਕਰਾਂਗੇ, ਉਹਦੇ ਵੱਲ ਦੇਖਾਂਗੇ ਨਹੀਂ, ਸਾਫ਼ ਸਫਾਈ ਨਹੀਂ ਕਰਾਂਗੇ, ਫਿਰ ਖਰਾਬ ਹੋਣ ਲੱਗ ਜਾਂਦੀਆਂ ਚੀਜ਼ਾਂ। ਇਸ ਕਰਕੇ ਟਾਈਮ ਟੂ ਟਾਈਮ ਇਹਦੀ ਸਫਾਈ ਕਰਦੇ ਰਹਿਣਾ, ਤਾਂ ਕਰਕੇ ਸਾਫ਼ ਬਣਿਆ ਰਹਿੰਦਾ, ਚਮਕ ਇਹਦੀ ਬਣੀ ਰਹਿੰਦੀ ਆ। ਅਤੇ ਬਾਅਦ ਵਿੱਚ ਮੈਂ ਸਟੀਲ ਵੂਲ ਮਾਰਦਾ ਜੇ ਕਿਤੇ ਮੈਨੂੰ ਲੱਗੇ ਥੋੜ੍ਹਾ ਹਾਰਡ ਜਿਹਾ ਹੋ ਗਿਆ ਹੈ ਨਾ, ਪਾਣੀ ਜੰਮ ਜਿਹਾ ਜਾਂਦਾ ਅਤੇ ਇਹ ਨਾ ਸਾਫ਼ ਹੋ ਜਾਂਦਾ। ਜਾਂ ਕਈ ਵਾਰ ਕਿਸੇ ਕੋਰਨਰ ਬਰੱਸ਼ ਨਹੀਂ ਜਾਂਦਾ, ਉਹਨੇ ਅੱਛੀ ਤਰ੍ਹਾਂ ਸਫਾਈ ਨਹੀਂ ਕੀਤੀ ਵੀ, ਸਟੀਲ ਵੂਲ ਨਾਲ ਸਾਫ਼ ਹੋ ਜਾਂਦਾ।
ਥੋੜ੍ਹੀ ਮਿਹਨਤ ਨਾਲ ਹੀ ਚਮਕ ਜਾਂਦਾ। ਉਹੀ ਨਾ, ਬਸ ਟਾਈਮ ਟੂ ਟਾਈਮ ਆਪਾਂ ਨਿਗਾਹ ਰੱਖੀਏ ਚੀਜ਼ਾਂ 'ਤੇ ਕਿ ਆਪਣੀ ਕਿਹੜੀ ਚੀਜ਼ ਸਫਾਈ ਮੰਗਦੀ ਹੈ, ਤਾਂ ਫਿਰ ਠੀਕ ਰਹਿੰਦਾ ਗਾ। ਜੇ ਆਪਾਂ ਧਿਆਨ ਨਹੀਂ ਦੇਵਾਂਗੇ ਫਿਰ ਖਰਾਬ ਹੋਣ ਲੱਗ ਜਾਂਦਾ, ਫਿਰ ਆਪਾਂ ਨੂੰ ਵੀ ਜ਼ਿਆਦਾ ਚਿੰਤਾ ਹੁੰਦੀ ਹੈ ਵੀ ਆਹ ਚੀਜ਼ ਖਰਾਬ ਹੋ ਗਈ, ਮਿਹਨਤ ਵੀ ਜ਼ਿਆਦਾ ਲੱਗਦੀ ਹੈ। ਅਤੇ ਸਿੰਕ ਹੋ ਗਿਆ ਸਾਫ਼ ਬਿਲਕੁਲ। ਬਾਸਕਟ 'ਚ ਜਿਹੜੇ ਭਾਂਡੇ ਸੀ, ਬਾਸਕਟ ਬਾਹਰ ਪਈ ਸੀ। ਅਤੇ ਹੁਣ ਸੀ ਦੁਪਹਿਰ ਦਾ ਟਾਈਮ, ਲੰਚ ਕਰਨ ਤੋਂ ਬਾਅਦ ਮੈਂ ਨਾ ਆਹ ਵਾਲੀ LED unit ਵਾਲਾ ਜਿਹੜਾ ਸੈਂਟਰ 'ਚ ਵਾਈਟ ਵਾਲਾ ਬਣਿਆ, ਇਹਦੀ ਸਫਾਈ ਕਰਨੀ ਸੀ, ਡੀਪ cleaning ਕਰਨੀ ਸੀ ਇਹਦੀ, ਸਾਰਾ ਸਮਾਨ ਹਟਾ ਕੇ। ਊਂ ਜਦੋਂ ਮੈਂ ਡਸਟਿੰਗ ਕਰਦੀ ਹਾਂ, ਮੈਂ ਡਸਟਿੰਗ ਕਰ ਦਿੰਦੀ ਹਾਂ, ਪਰ ਉਹ ਸਮਾਨ ਸਾਰਾ ਨਹੀਂ ਹਟਦਾ ਹੁੰਦਾ ਹੈ ਨਾ। ਡਸਟਿੰਗ ਚਲੋ ਠੀਕ ਹੈ, ਇੱਕ ਇੱਕ ਚੀਜ਼ ਆਪਾਂ ਚੱਕ ਕੇ ਕਰ ਦਿੰਦੇ, ਪਰ ਜੇ ਆਪਾਂ ਕਹੀਏ ਇੱਕ ਇੱਕ ਚੀਜ਼ ਇਹਦੇ ਵਿੱਚੋਂ ਕੱਢਣੀ ਬਿਲਕੁਲ ਖਾਲੀ ਕਰਕੇ, ਉਹ ਨਹੀਂ ਹੁੰਦਾ। ਫਿਰ ਅੱਜ ਮੈਂ ਇਹ ਕਰ ਰਹੀ ਹਾਂ। ਮੈਨੂੰ ਲੱਗਦਾ ਮੈਂ ਇੱਦਾਂ ਦੀ ਡੀਪ cleaning ਮੈਂ ਦੀਵਾਲੀ ਟਾਈਮ ਕਰੀ ਸੀ, ਉਦੋਂ ਬਾਅਦ ਮੈਂ ਹੁਣ ਕਰ ਰਹੀ ਹਾਂ ਇੰਨੇ ਮਹੀਨਿਆਂ ਬਾਅਦ। ਇਹਦੇ ਵਿੱਚ ਨਾ ਵਾਈਟ ਮਾਈਕਾ ਲੱਗਿਆ ਹੋਣ ਕਰਕੇ, ਆਫ ਵਾਈਟ ਲੱਗਿਆ ਹੋਇਆ, ਉਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਇੱਕ ਮੈਂ ਕੱਲ੍ਹ ਨਾ ਫਿੰਗਰ ਲਾ ਕੇ ਦੇਖਿਆ ਆਪਦੀ, ਮੈਨੂੰ ਡਸਟ ਜਿਹੀ ਮਹਿਸੂਸ ਹੋਈ। ਫਿਰ ਮੈਂ ਕਿਹਾ ਚਲੋ ਇਹ ਤਾਂ ਜ਼ਿਆਦਾ ਟਾਈਮ ਦਾ ਕੰਮ ਨਹੀਂ ਹੈਗਾ, ਥੋੜ੍ਹੇ ਟਾਈਮ ਦਾ ਹੀ ਕੰਮ ਆ, ਵੀ ਮੈਂ ਇਹਨੂੰ ਸਾਫ਼ ਕਰਦਾ। ਸਾਰਾ ਮੈਂ ਸਮਾਨ ਹਟਾਇਆ, ਖਾਲੀ ਕੀਤਾ, ਫਿਰ ਕੌਲੀ ਨਾਲ ਹੁਣ ਕੱਪੜਾ ਮਾਰ ਦੂੰਗੀ, ਸਾਫ਼ ਹੋ ਜਾਊਗਾ। ਗੱਲ ਉਹੀ ਹੈ, ਬਸ ਚੀਜ਼ਾਂ 'ਤੇ ਨਿਗਾਹ ਰੱਖਣੀ ਜ਼ਰੂਰੀ ਹੈ ਵੀ ਕਿਹੜੀ ਚੀਜ਼ ਆਪਣੀ ਸਫਾਈ ਮੰਗਦੀ ਆ, ਆਪਣਾ ਧਿਆਨ ਮੰਗਦੀ ਆ, ਹੈ ਨਾ। ਸਾਰਾ ਕੁਛ ਘਰ ਦਾ ਇੱਕ ਦਿਨ 'ਚ ਵੀ ਸਾਫ਼ ਸਫਾਈ ਨਹੀਂ ਹੁੰਦੀ। ਆਪਾਂ ਕਹੀਏ ਸਾਰੀ ਚੀਜ਼ਾਂ ਆਪਾਂ ਇੱਕ ਦਿਨ 'ਚ ਹੈਂਡਲ ਕਰ ਲਾਂਗੇ, ਇੱਕ ਦਿਨ 'ਚ ਮੈਨੇਜ ਕਰ ਲਾਂਗੇ ਸਾਰਾ ਸਫਾਈ ਦਾ ਕੰਮ, ਉਹ ਵੀ ਨਹੀਂ ਹੁੰਦਾ। ਬਸ ਉਹੀ ਹੁੰਦਾ ਕਿ ਕਿਸੇ ਦਿਨ ਕੁਛ ਸਾਫ਼ ਕਰਤਾ, ਕਿਸੇ ਨੂੰ ਕੁਛ ਕਰਤਾ, ਹੈ ਨਾ। ਕਈ ਵਾਰ ਆਪਣੀ ਕਿਸੇ ਚੀਜ਼ 'ਤੇ ਆਪਣੀ ਨਿਗਾਹ ਪੈਂਦੀ ਨਹੀਂ, ਬਹੁਤ ਟਾਈਮ ਬਾਅਦ ਪੈਂਦੀ ਹੈ ਜਦੋਂ ਉਹਨੂੰ ਪਰ ਸਫਾਈ ਦੀ ਜ਼ਰੂਰਤ ਹੁੰਦੀ ਹੈ, ਉਹ ਬਹੁਤ ਗੰਦੀ ਹੋ ਚੁੱਕੀ ਹੁੰਦੀ ਹੈ। ਇੱਦਾਂ ਘਰ 'ਚ ਸਾਰੀਆਂ ਚੀਜ਼ਾਂ 'ਤੇ ਨਿਗਾਹ ਰੱਖਣੀ ਵੀ ਔਖੀ ਹੋ ਜਾਂਦੀ ਆ। ਇਹ LED unit ਨਾ ਅਸੀਂ ਬਾਅਦ ਵਿੱਚ ਬਣਵਾਇਆ। ਪਹਿਲਾਂ ਇੱਥੇ ਉਹ ਸੀਗਾ ਡਰੈਸਿੰਗ ਯੂਨਿਟ ਬਣਿਆ ਹੋਇਆ ਸੀ, ਕਬਰਡ ਸੀ, ਉਹਦੇ ਅੱਗੇ ਕਬਰਡ ਦੇ ਸ਼ੀਸ਼ਾ ਲੱਗਿਆ ਹੋਇਆ ਸੀ, ਉਹ ਖੁੱਲ੍ਹਦੀ ਸੀ, ਉਹਦੇ ਪਿੱਛੇ ਡਰੈਸਿੰਗ ਵਾਲਾ ਸਮਾਨ ਆਪਾਂ ਰੱਖ ਸਕਦੇ ਸੀ, ਡਰੈਸਅਪ ਹੋਣ ਵਾਲਾ ਸਮਾਨ। ਫਿਰ ਅਸੀਂ ਸੋਚਿਆ ਚਲੋ ਡਰੈਸਿੰਗ ਰੂਮ ਸਾਡੇ ਰੂਮ ਨਾਲ ਅਟੈਚ ਬਣ ਗਿਆ, ਵੀ ਚਲੋ ਸਾਨੂੰ LED unit ਦੀ ਜ਼ਰੂਰਤ ਹੈ। ਫਿਰ ਅਸੀਂ ਉਹ ਪਟਵਾ ਕੇ ਸਾਰਾ ਇਹ ਵਿਚਾਲੇ ਸੈਂਟਰ 'ਚ ਇਹ ਬਣਵਾਇਆ ਸੀ, LED unit ਲਈ ਇਹ ਬਣਵਾਇਆ ਸੀਗਾ। ਇੱਕ ਇਹਦੇ ਵਾਇਰਸ ਬਹੁਤ ਇੱਥੇ ਖਲਾਰਾ ਪਾਉਂਦੇ ਨੇ, ਕੁਛ ਤਾਂ ਪਿੱਛੇ ਥੋੜ੍ਹੀਆਂ ਲੁਕਾਈਆਂ ਹੋਈਆਂ ਨੇ LED ਦੇ ਪਿੱਛੇ ਅਤੇ ਕੁਛ ਸਟਿਲ ਹਾਲੇ ਸਾਹਮਣੇ ਦਿਖਦੀਆਂ ਨੇ, ਪਰ ਜਿੰਨੀਆਂ ਕੁ ਵੱਧ ਤੋਂ ਵੱਧ ਲੁਕਾ ਤੇ ਕੁਛ ਦਿਖ ਵੀ ਰਹੀਆਂ ਨੇ। ਅਤੇ ਹੋ ਗਿਆ ਸਾਰਾ ਸਾਫ਼। ਸਾਫ਼ ਹੋ ਕੇ ਨਾ ਚੀਜ਼ ਅਲੱਗ ਹੀ ਸ਼ਕਲ ਨਿਕਲ ਆਉਂਦੀ ਹੁੰਦੀ, ਬਿਲਕੁਲ ਚਮਕ ਗਿਆ, ਬਿਲਕੁਲ ਹੋ ਗਿਆ ਸਾਫ਼, ਐਨ ਚਮਕ ਰਿਹਾ ਸੀ। ਪਹਿਲਾਂ ਡਸਟ ਪਈ ਸੀ, ਨੇੜੋਂ ਪਤਾ ਲੱਗਦਾ ਸੀ, ਦੂਰੋਂ ਨਹੀਂ ਪਤਾ ਲੱਗਦਾ ਸੀਗਾ। ਬਹੁਤ ਵਧੀਆ ਲੱਗਦਾ ਸਫਾਈ ਕਰਕੇ ਤਾਂ ਨਾ, ਬਹੁਤ ਜ਼ਿਆਦਾ ਵਧੀਆ ਆਪ ਨੂੰ ਮਹਿਸੂਸ ਹੁੰਦਾ। ਫਿਰ ਮੈਂ ਕਿਹਾ ਚਲੋ ਹੁਣ ਅੰਦਰ ਕਮਰਾ ਠੰਡਾ ਹੈ ਨਾ, AC ਚੱਲ ਰਿਹਾ ਸੀਗਾ, ਸਫਾਈ ਕਰਨੀ ਕਿਹੜਾ ਔਖੀ ਲੱਗਦੀ ਠੰਡੇ ਕਮਰੇ, ਠੰਡ 'ਚ ਕੰਮ ਕਰਨਾ ਔਖਾ ਲੱਗਦਾ ਹੈਗਾ। ਫਿਰ ਮੈਂ ਚਲੋ ਇਹ ਸਾਫ਼ ਕਰ ਹੀ ਦੇਵਾਂ। ਇਸ ਤੋਂ ਬਾਅਦ ਮੈਂ ਧੋਣੇ ਸੀ ਕੱਪੜੇ, ਫਿਰ ਸ਼ਾਮ ਦਾ ਟਾਈਮ ਹੋ ਜੂ, ਮੈਂ ਕਿਹਾ ਚਲੋ ਫਿਰ ਮੈਨੂੰ ਘੋਲ ਹੋ ਜੂ, ਪਹਿਲਾਂ ਮੈਂ ਇਹੀ ਕਰਾਂ। ਬਹੁਤ ਅੱਛੀ ਤਰ੍ਹਾਂ ਕਲੀਨ ਹੋ ਗਿਆ।
ਅਤੇ ਮੈਂ ਹੁਣ ਮਸ਼ੀਨ 'ਚ ਕੱਪੜੇ ਪਾਏ ਸੀ। ਜਦੋਂ ਮੈਂ ਅੰਦਰ LED unit ਸਾਫ਼ ਕਰਨ ਲੱਗੀ ਸੀ, ਉਦੋਂ ਮੈਂ ਪਹਿਲਾਂ ਮਸ਼ੀਨ 'ਚ ਮੈਂ ਕੱਪੜੇ ਪਾ ਕੇ ਆਈ ਸੀ। 3, 3:15 ਦਾ ਟਾਈਮ ਸੀ ਜਦੋਂ ਮੈਂ ਮਸ਼ੀਨ 'ਚ ਕੱਪੜੇ ਪਾ ਤੇ ਫਿਰ ਮੈਂ ਅੰਦਰੋਂ ਸਾਫ਼ ਕਰ ਲਿਆ। ਇੰਨੇ LED unit ਸਾਫ਼ ਹੋ ਗਿਆ, ਇੰਨੇ ਕੱਪੜਿਆਂ ਦਾ ਇੱਕ ਲੋਡ ਧੋਤਾ ਗਿਆ, ਫਿਰ ਅਗਲਾ ਲੋਡ ਪਾਤਾ ਹੈ ਨਾ। ਥੋੜ੍ਹੇ ਜਿਹੇ ਕੱਪੜੇ, ਜ਼ਿਆਦਾ ਨਹੀਂ ਸੀਗੇ। ਫਿਰ ਮੈਂ ਕਿਹਾ ਚਲੋ ਕੱਪੜੇ ਧੋ ਲੈਂਦੇ ਹਾਂ। ਅੱਜ ਮੈਂ ਸਵੇਰੇ ਧੋਣੇ ਸੀ, ਪਰ ਸਵੇਰੇ ਮੈਥੋਂ ਧੋ ਨਹੀਂ ਹੋ ਪਾਏ, ਕਿਉਂਕਿ ਅੰਦਰ ਜਦੋਂ ਮੈਂ ਕੰਮ ਕਰਦੀ ਰਹੀ, ਗਰਮੀ ਗਰਮੀ ਹੋ ਗਈ। ਉਸ ਕਰਕੇ ਨਾ ਫਿਰ ਮੈਨੂੰ ਐਂ ਲੱਗਿਆ ਵੀ ਹੁਣ ਬਸ ਬਹੁਤ ਗਰਮੀ ਹੋ ਗਈ, ਕੱਪੜੇ ਨਹੀਂ ਮੈਥੋਂ ਧੋਤੇ ਜਾਣੇ, ਮੇਰੀ ਬੱਸ ਹੋ ਗਈ। ਅਤੇ ਫਿਰ ਮੈਂ ਕਿਹਾ ਚਲੋ ਹੁਣ ਸ਼ਾਮ ਨੂੰ ਧੋ ਲੈਂਦੀ ਹਾਂ। ਅਤੇ ਨਹੀਂ ਤਾਂ ਸਵੇਰੇ ਵੀ ਧੋਤੇ ਜਾਂਦੇ ਅਗਲੀ ਮੋਰਨਿੰਗ, ਪਰ ਫਿਰ ਉਹੀ ਗੱਲ, ਮੈਂ ਕਿਹਾ ਸਵੇਰੇ ਫਿਰ ਹੋਰ ਕੰਮ ਨਾ ਹੋ ਜਾਏ ਕੋਈ, ਹੁਣ ਮੈਂ ਧੋ ਹੀ ਲਵਾਂ। ਇਸ ਵੇਲੇ ਹੁੰਦੀ ਤਾਂ ਚਲੋ ਗਰਮੀ ਆ ਬਾਹਰ, ਪਰ ਇੱਧਰ ਜਿੱਧਰ ਕੱਪੜੇ ਧੋਣੇ ਇਹ ਵਾਲੀ ਸਾਈਡ ਛਾਂ ਆ ਜਾਂਦੀ ਹੈ, ਫਿਰ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ ਵੀ ਹਾਂ ਕੱਪੜੇ ਧੋਣੇ ਨੇ ਬਾਹਰ ਧੁੱਪ 'ਚ। ਧੁੱਪੇ ਛੱਡ ਥੋੜ੍ਹਾ ਜ਼ਿਆਦਾ ਔਖਾ ਲੱਗਦਾ। ਗਰਮੀ ਜ਼ਰੂਰ ਹੁੰਦੀ ਹੈ, ਸੇਕ ਤਾਂ ਜ਼ਰੂਰ ਹੁੰਦਾ ਹੀ ਹੁੰਦਾ। ਉਹ ਬਾਹਰ ਹਵਾ ਚੱਲ ਰਹੀ ਸੀ, ਤੁਸੀਂ ਵੀ ਦੇਖ ਰਹੇ ਹੋ ਕੱਪੜੇ ਉੱਡ ਰਹੇ ਨੇ, ਹਵਾ ਚੱਲ ਰਹੀ ਸੀਗੀ। ਅਤੇ ਪਰ ਜੋ ਅੰਦਰ ਕੱਪੜੇ ਪਾ ਕੇ ਮੈਂ ਬੈਠੀ, ਫਿਰ ਮੈਨੂੰ ਲੱਗਾ ਗਰਮੀ। ਪਹਿਲਾਂ ਮੈਨੂੰ ਬਾਹਰ ਗਰਮੀ ਮਹਿਸੂਸ ਨਹੀਂ ਹੋਈ, ਕਿਉਂਕਿ ਇੱਕ ਤਾਂ ਮੈਂ ਅੰਦਰੋਂ AC 'ਚੋਂ ਆਈ ਸੀਗੀ ਅਤੇ ਇੱਕ ਬਾਹਰ ਹਵਾ ਚੱਲ ਰਹੀ ਸੀ। ਪਰ ਕੱਪੜੇ ਜਦੋਂ ਬਿਲਕੁਲ ਸੁੱਕਣੇ ਪਾ ਕੇ ਖਤਮ ਕਰਕੇ ਕੰਮ ਕੱਪੜੇ ਦੇ ਅੰਦਰ ਬੈਠੀ, ਫਿਰ ਮੈਂ ਪਸੀਨੋ ਪਸੀਨੀ ਹੋ ਗਈ, ਫਿਰ ਹੈ ਨਾ ਪਸੀਨਾ ਨਿਕਲਿਆ ਨਾ। ਮੈਂ ਕਿਹਾ ਲੈ ਮੈਨੂੰ ਤਾਂ ਪਹਿਲਾਂ ਗਰਮੀ ਲੱਗੀ, ਹੁਣ ਇੱਕਦਮ ਇੰਨੀ ਗਰਮੀ ਆਉਣ ਲੱਗ ਗਈ। ਕੱਪੜਿਆਂ ਦਾ ਵੀ ਡੇਲੀ ਦਾ ਕੰਮ ਆ, ਡੇਲੀ ਕੱਪੜੇ ਧੋ ਲਓ, ਚੱਕ ਲਓ, ਤੈਅ ਕਰ ਲਓ, ਪ੍ਰੈਸ ਕਰ ਲਓ, ਸ਼ਾਮ ਨੂੰ ਫੇਰ ਲਾਂਡਰੀ ਬਕਟ ਭਰ ਜਾਂਦੀ, ਸਵੇਰੇ ਧੋ ਕੇ ਹਟਦੇ ਹਾਂ। ਅਤੇ ਇੱਧਰ ਮੈਂ ਬਣਾਤੀ ਸਬਜ਼ੀ। ਸਬਜ਼ੀ ਬਣ ਰਹੀ ਸੀ ਆਲੂ ਚੌਲਿਆਂ ਦੀ, ਬਣਾਈ ਸੀ ਆਲੂ ਚੌਲੇ, ਖੇਤੋਂ ਆਏ ਸੀ ਚੌਲੇ। ਸਬਜ਼ੀ ਬਣਨੀ ਰੱਖਤੀ। ਸ਼ਾਮ ਵਾਲੇ ਜਿਹੜੇ ਕੋਈ ਦੁੱਧ ਵਾਲਾ ਪਤੀਲਾ ਖਾਲੀ ਕਰਨਾ ਉਹ ਕਰਤਾ, ਆਟਾ ਗੁੰਨਤਾ, ਬਸ ਇਹੀ ਕੰਮ ਹੋ ਜਾਂਦੇ ਨੇ। ਕਿਚਨ ਦਾ ਸ਼ਾਮ ਨੂੰ ਵੀ ਕਰਦੀ ਹੈ ਚੱਲ ਹੈ ਨਾ। ਟਾਈਮ ਹੋ ਗਿਆ 6:30 ਦਾ, 6:30 ਹੋਣ ਵਾਲੇ ਨੇ। ਗੁਰਦੁਆਰੇ ਮੈਂ ਜਾਈ, ਸਬਜ਼ੀ ਬਣ ਗਈ, ਆਟਾ ਗੁੰਨਤਾ। ਥੋੜ੍ਹੇ ਜਿਹੇ ਕੱਪੜੇ ਗਿੱਲੇ ਸੀ ਬਾਹਰ ਪਏ ਸੀ, ਹੁਣ ਉਤਾਰੇ ਨੇ ਆ ਕੇ, ਇਹਨਾਂ ਨੂੰ ਕਰਦੀ ਹਾਂ ਤੈਅ। ਫਿਰ ਤੈਅ ਕਰਕੇ ਫਿਰ ਮੈਂ ਕਰਦੀ ਹਾਂ ਵੋਕ ਕਰਨ ਜਾਂਦੀ ਹਾਂ। ਗਰਮੀ ਬਹੁਤ ਜ਼ਿਆਦਾ ਅੱਜ, ਮੇਰਾ ਜਮਾਂ ਦਿਲ ਨਹੀਂ ਕਰ ਰਿਹਾ ਵੋਕ ਕਰਨ ਨੂੰ। ਦੇਖਦੇ ਹਾਂ ਹੁਣ ਦਵਿੰਦਰ ਦਾ ਫੋਨ ਆ ਗਿਆ, ਉਹ ਆ ਰਹੇ ਨੇ ਮਾਨਸਾ ਤੋਂ, ਅਤੇ ਕਹਿੰਦੇ ਮੈਂ ਚਾਹ ਪੀਊਂਗਾ ਆ ਕੇ। ਫਿਰ ਹੁਣ ਜੇ ਵੋਕ ਕਰੂੰਗੀ ਵਿੱਚ ਮੈਨੂੰ ਚਾਹ ਕਰਨੀ ਪਊਗੀ। ਸੋਚ ਰਹੀ ਹਾਂ ਹੁਣ ਪਹਿਲਾਂ ਉਹਨਾਂ ਨੂੰ ਚਾਹ ਕਰਦਾ, ਫਿਰ ਮੇਰਾ ਟਾਈਮ ਲੱਗਾ ਥੋੜ੍ਹੀ 10-15 ਮਿੰਟ ਹੀ ਵੋਕ ਕਰੂੰ। ਅੱਜ ਬਹੁਤ ਜ਼ਿਆਦਾ ਗਰਮੀ ਹੈ, ਇੰਨੀ ਗੰਦੀ ਗਰਮੀ ਪੈ ਰਹੀ ਹੈ ਨਾ, ਦਿਲ ਨਹੀਂ ਕਰ ਰਿਹਾ ਹੈਗਾ ਵੋਕ ਕਰਨ ਨੂੰ। ਕੱਪੜੇ ਤੈਅ ਕਰਕੇ ਸੰਭਾਲਦਾ, ਪ੍ਰੈਸ ਵਾਲੇ ਇੱਧਰ ਰੱਖੇ ਪਏ ਨੇ ਚੇਅਰ 'ਤੇ। ਕੋਸ਼ਿਸ਼ ਆ ਮੇਰੀ ਹੁਣ ਮੈਂ ਰਾਤ ਨੂੰ ਪ੍ਰੈਸ ਕਰ ਦੂੰ, ਕਿਉਂਕਿ ਹੁਣ ਮੈਂ ਕੁਛ ਕਰਨਾ ਨਹੀਂ ਕੰਮ। ਜੇ ਟਾਈਮ ਲੱਗਿਆ ਤਾਂ ਕਰ ਦੂੰ, ਨਹੀਂ ਫਿਰ ਕੱਲ੍ਹ 'ਤੇ ਗੱਲ ਜਾ ਪਊ ਹੈ ਨਾ, ਕੱਲ੍ਹ ਨੂੰ ਕਰਨੇ ਪੈਣਗੇ ਮਾਰਨਿੰਗ 'ਚ। ਗਰਮੀ 'ਚ ਹਰ ਤੀਸਰੇ ਦਿਨ ਕੱਪੜੇ। ਪਹਿਲਾਂ ਸਵੇਰੇ ਮੈਂ ਧੋਣੇ ਸੀ, ਪਰ ਸਵੇਰੇ ਮੇਰਾ ਜੀਅ ਨਹੀਂ ਕਰਿਆ ਹੈਗਾ ਧੋਣ ਨੂੰ, ਮੈਂ ਚਲ ਸ਼ਾਮ ਨੂੰ ਧੋਊਂਗੀ। ਫਿਰ ਮੈਂ ਕਿਹਾ ਹੁਣ ਧੋਣੇ ਪੈਣਗੇ, ਨਹੀਂ ਸਵੇਰ ਨੂੰ ਜ਼ਿਆਦਾ ਹੋ ਜਾਣਗੇ। ਸਵੇਰੇ ਫਿਰ ਐਂ ਹੁੰਦਾ ਬਾਹਰ ਧੁੱਪ ਚੜ੍ਹਿਆ ਹੁੰਦੀ ਨਾਲ ਦੀ ਨਾਲ ਸਵੇਰੇ, ਅਤੇ ਅੰਦਰ ਵੀ ਕੰਮ ਹੁੰਦੇ ਨੇ, ਬਾਹਰ ਵੀ। ਫਿਰ ਮੈਂ ਕਿਹਾ ਚਲ ਹੁਣੇ ਕੰਮ ਕਰਦਾ, ਕੱਪੜਿਆਂ ਵਾਲਾ ਕੰਮ ਖਤਮ ਹੀ ਕਰ ਦਿੰਦੀ ਹਾਂ।
ਟਾਈਮ ਹੋ ਰਿਹਾ 7:45 ਦਾ। ਹੁਣ ਲੈ ਕੇ ਆਪਣਾ ਡਿਨਰ ਬਣਾ ਕੇ। ਡਿਨਰ 'ਚ ਬਣਾਇਆ ਚੀਲਾ ਓਟਸ ਤੇ ਬੇਸਣ ਵਾਲਾ ਵੀ ਸਬਜ਼ੀਆਂ ਪਾ ਕੇ। ਚੀਲਾ ਟੁੱਟ ਗਿਆ ਅੱਜ। ਪੈਨ ਦਾ ਦੋਸ਼ ਨਹੀਂ, ਅੱਜ ਮੇਰਾ ਦੋਸ਼ ਹੈ। ਸਬਜ਼ੀਆਂ ਮੈਂ ਪਾ ਲੈਂਦੀ ਹਾਂ ਜ਼ਿਆਦਾ, ਹੈ ਨਾ। ਇੱਕ ਚੀਲਾ ਖਾਣਾ ਹੁੰਦਾ, ਇੱਕ ਚੀਲੇ 'ਚ ਮੈਂ ਇੰਨੀਆਂ ਸਬਜ਼ੀਆਂ ਪਾ ਲੈਂਦੀ ਹਾਂ। ਉਹਨਾਂ ਮੇਰੇ ਕੋਲ ਬੇਸਣ ਤੇ ਓਟਸ ਨਹੀਂ ਹੁੰਦੇ ਜਿੰਨੇ ਮੈਂ ਸਬਜ਼ੀਆਂ ਪਾ ਲੈਂਦੀ, ਜਿਹਦੇ ਕਰਕੇ ਮੇਰਾ ਚੀਲਾ ਟੁੱਟ ਜਾਂਦਾ। ਪਰ ਚਲੋ ਕੋਈ ਗੱਲ ਨਹੀਂ, ਸਬਜ਼ੀਆਂ ਖਾਵਾਂਗੇ, ਹੈਲਦੀ ਖਾਵਾਂਗੇ। ਟੁੱਟ ਗਿਆ ਪਰ ਮੈਂ ਫਿਰ ਵੀ ਇਹਨੂੰ ਸੇਕ ਲਿਆ, ਅੱਛੀ ਤਰ੍ਹਾਂ ਰਾੜ ਲਿਆ। ਥੋੜ੍ਹੀ ਮੈਂ ਲਈ ਦਹੀਂ। ਦਹੀਂ ਬਿਨਾਂ ਮੈਨੂੰ ਚੀਲਾ ਹੀ ਨਹੀਂ ਸਵਾਦ ਲੱਗਦਾ ਹੈਗਾ। ਦਹੀਂ ਲੈਣ ਦਾ ਮੇਰਾ ਬਹਾਨਾ ਹੋਇਆ, ਦਹੀਂ ਮੈਨੂੰ ਬਹੁਤ ਸਵਾਦ ਲੱਗਦਾ। ਇੱਕ ਤਾਂ ਇਹ ਤਾਂ ਮੇਰਾ ਬਹਾਨਾ ਵੀ ਦਹੀਂ ਬਿਨਾਂ ਮੈਨੂੰ ਚੀਲਾ ਨਹੀਂ ਸਵਾਦ ਲੱਗਦਾ। ਚਟਨੀ ਅਚਾਰ ਮੈਂ ਘੱਟ ਖਾ ਕੇ ਰਾਜੀ ਹਾਂ ਤੇ ਦਹੀਂ ਨਾਲ ਮੈਨੂੰ ਇਕੱਲਾ ਬਸ ਚੀਲਾ ਸਵਾਦ ਲੱਗਦਾ। ਇਹਦੇ ਵਿੱਚ ਨੂਣ ਮਿਰਚ ਪਾਇਆ ਹੁੰਦਾ ਹਨਾ, ਦਹੀਂ ਨਾਲ ਮੈਂ ਖਾ ਲੈਂਦੀ ਹਾਂ। ਸੋ ਇਹ ਸੀ ਮੇਰਾ ਅੱਜ ਦਾ ਡਿਨਰ ਤੇ ਇਸ ਨਾਲ ਹੀ ਮੈਂ ਕਰਦੀ ਹਾਂ ਅੱਜ ਦੀ ਵੀਡੀਓ the and. Hopes ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।